ਸਾਡੇ ਸਕੂਲੇ ਨਾ اک ਦਿਨ ਆਈ ਨਵੀਂ ਮੈਡਮ ਰੋਜੀ, ਉਹ ਸਾਨੂੰ ਕਰਾਉਂਦੀ ਪੰਜਾਬੀ। ਹਾਂ। ਤੇ ਮੈਡਮ ਨੇ ਕਿਹਾ ਇੱਕ ਦਿਨ ਵੀ ਮੈਂ ਤੁਹਾਡੇ ਕੋਲ ਪ੍ਰਸ਼ਨ ਪੁੱਛਦੀ ਆਂ ਤੇ ਤੁਸੀਂ ਉਹਦੇ ਉੱਤਰ ਦਿਓ। ਮੈਡਮ ਨੇ ਪੁੱਛਿਆ, "ਬੱਚਿਓ, ਗਾਈਆਂ ਨੂੰ ਕੀ ਦਿੰਦੀ ਆ?" ਤੇ ਇੱਕ ਕੁੜੀ ਖੜ੍ਹੀ ਹੋ ਕੇ ਕਹਿੰਦੀ, "ਮੈਡਮ ਜੀ, ਦੁੱਧ।" ਤੇ ਮੈਡਮ ਨੇ ਅਗਲਾ ਸਵਾਲ ਪੁੱਛਿਆ, ਮੈਡਮ ਕਹਿੰਦੀ, "ਵੈਰੀ ਗੁੱਡ।" ਮੈਡਮ ਨੇ ਫਿਰ ਅਗਲਾ ਸਵਾਲ ਪੁੱਛਿਆ, ਮੈਡਮ ਨੇ ਕਿਹਾ, "ਮਧੂਮੱਖੀਆਂ ਨੂੰ ਕੀ ਦਿੰਦੀ ਆ?" ਫਿਰ ਇੱਕ ਮੁੰਡਾ ਖੜ੍ਹਾ ਹੋ ਕੇ ਕਹਿੰਦਾ, "ਮੈਡਮ ਜੀ, ਸ਼ਹਿਦ।" ਮੈਡਮ ਨੇ ਤੀਜਾ ਸਵਾਲ ਪੁੱਛਿਆ, ਮੈਡਮ ਨੇ ਪੁੱਛਿਆ, "ਬੱਚਿਓ, ਬਾਂਦਰੀਆਂ ਨੂੰ ਕੀ ਦਿੰਦੀ ਆ?" ਮੈਂ ਕਿਹਾ, "ਮੈਡਮ ਜੀ, ਹੋਮਵਰਕ।" ਫਿਰ ਨਾ ਇੱਕ ਦਿਨ ਮੇਰੀ ਮੰਮੀ ਦਾ ਟੁੱਟ ਗਿਆ ਫੋਨ ਤੇ ਮੇਰੀ ਮੰਮੀ ਮੇਰੇ ਡੈਡੀ ਨੂੰ ਕਹਿੰਦੀ, "ਆ ਮੇਰਾ ਫੋਨ ਟੁੱਟ ਗਿਆ ਵਾ ਤੇ ਮੈਨੂੰ ਨਵਾਂ ਲਿਆ ਦਿਓ।" ਤੇ ਮੇਰਾ ਡੈਡੀ ਕਹਿੰਦਾ, "ਆ ਖੜ੍ਹ ਜਾ, ਆ 1 ਤਰੀਕ ਨੂੰ ਮੇਰੀ ਤਨਖਾਹ ਆਉਣੀ ਆ ਤੇ ਮੈਂ ਤੈਨੂੰ ਉਦਣ ਲੈ ਦੂੰਗਾ।" ਨਾਲੇ ਮੇਰੀ ਮੰਮੀ ਨੇ ਚੁੱਕ ਕੇ ਮਾਰੀ ਆਟੇ ਵਾਲੀ ਪਰਾਤ, ਕਹਿੰਦੀ, "ਰੋਟੀ ਫਿਰ 1 ਤਰੀਕ ਨੂੰ ਮਿਲੂਗੀ।"
ਹੋਰ?
ਫਿਰ ਨਾ ਇੱਕ ਦਿਨ ਮੇਰਾ ਡੈਡੀ ਮੇਰੀ ਮੰਮੀ ਨੂੰ ਕਹਿੰਦਾ, "ਉਹ ਤੂੰ ਸਾਰਾ ਦਿਨ ਮੇਰੇ ਨਾਲ ਲੜਦੀ ਰਹਿੰਦੀ ਆ, ਲੜਦੀ ਰਹਿੰਦੀ ਆ, ਉਹ ਤੂੰ ਖਾਂਦੀ ਕੀ ਆ?" ਤੇ ਮੇਰੀ ਮੰਮੀ ਕਹਿੰਦੀ, "ਚਵਨਪ੍ਰਾਸ਼।" ਉਹਦੇ ਉੱਤੇ ਲਿਖਿਆ ਨੀ ਹੁੰਦਾ, ਚਵਨਪ੍ਰਾਸ਼ ਖਾਣ ਨਾਲ ਬਿਮਾਰੀਆਂ ਨਾਲ ਲੜਨ ਦੀ ਤਾਕਤ ਮਿਲਦੀ ਆ। ਤੇ ਮੇਰਾ ਡੈਡੀ ਕਹਿੰਦਾ, "ਫਿਰ ਤੂੰ ਬਿਮਾਰੀਆਂ ਨਾਲ ਲੜ ਹਾਂ, ਮੇਰੇ ਨਾਲ ਕਿਉਂ ਲੜਦੀ ਆ?" ਤੇ ਮੇਰੀ ਮੰਮੀ ਕਹਿੰਦੀ, "ਉਹ ਮੇਰੀ ਜ਼ਿੰਦਗੀ ਵਿੱਚ ਤੇਰੇ ਤੋਂ ਵੱਡੀ ਬਿਮਾਰੀ ਕਿਹੜੀ ਆ?" ਫਿਰ ਨਾ,
ਮੰਮੀ ਡੈਡੀ ਤੇ ਬੜਾ ਸਾਰਾ ਹੁੰਦਾ ਸੀ।
ਫਿਰ ਇੱਕ ਦਿਨ ਮੇਰੇ ਮੰਮੀ ਤੇ ਮੇਰੇ ਡੈਡੀ ਦੇ ਵਿੱਚ ਹੋ ਗਈ ਜ਼ੋਰਦਾਰ ਲੜਾਈ। ਮੇਰਾ ਡੈਡੀ ਵਿਚਾਰਾ ਭੁੱਖਾ ਹੀ ਚਲ ਗਿਆ ਕੰਮ ਤੇ। ਹਾਂ। ਤੇ ਮੇਰੇ ਡੈਡੀ ਨੇ ਬਾਅਦ ਚੋਂ ਸ਼ਾਮ ਨੂੰ ਮੰਮੀ ਨੂੰ ਫੋਨ ਕੀਤਾ ਤੇ ਕਹਿੰਦਾ, "ਅੱਜ ਕੀ ਬਣਾਇਆ ਵਾ?" ਮੰਮੀ ਕਹਿੰਦੀ, "ਸਵਾਹ ਬਣਾਈ ਜੇ।" ਤੇ ਮੇਰਾ ਡੈਡੀ ਕਹਿੰਦਾ, "ਉਹ ਫਿਰ ਤੂੰ ਟਾਈਮ ਨਾਲ ਖਾ ਕੇ ਸੌਂ ਜੀਂ, ਅੱਜ ਮੈਂ ਰੋਟੀ ਬਾਹਰੋਂ ਖਾ ਕੇ ਆਉਣੀ ਆ।"
ਕਿੱਥੋਂ ਸੋਚੀ ਗੱਲ ਇਹਨੇ?
ਤੂੰ ਦੋਹਰੀ ਹੋਈ ਜਾਂਦੀ ਏ। ਟਾਈਮ ਨਾਲ ਖਾ ਕੇ ਸੌਂ ਜੀਂ, ਮੈਂ ਰੋਟੀ ਬਾਹਰੋਂ ਖਾ ਕੇ ਆਉਣੀ।
ਫਿਰ ਨਾ ਇੱਕ ਦਿਨ ਨਾ ਮੇਰੇ ਡੈਡੀ ਦੇ ਹੋਣ ਡਈ ਬੜੀ ਸਿਰ ਪੀੜ ਤੇ ਮੇਰੀ ਮੰਮੀ ਮੇਰੇ ਡੈਡੀ ਦਾ ਸਿਰ ਘੁੱਟਣ ਡਈ ਤੇ ਨਾਲ ਕਹਿੰਦੀ, "ਵੇਖ ਲਓ, ਜੇ ਮੈਂ ਨਾ ਨਾ ਹੁੰਦੀ ਤੇ ਤੁਹਾਡੀ ਸਿਰ ਪੀੜ ਕਿੰਨੇ ਹਟਾਉਣੀ ਸੀ?" ਮੇਰਾ ਡੈਡੀ ਕਹਿੰਦਾ, "ਓ ਕਮਲੀਏ, ਜੇ ਤੂੰ ਨਾ ਨਾ ਹੁੰਦੀ ਤੇ ਮੇਰੇ ਸਿਰ ਪੀੜ ਹੋਣੀ ਨਹੀਂ।"
ਸਿਰ ਪੀੜ ਹੁੰਦੀ ਤੂੰ।